ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਪਾਤੜਾਂ ਕਾਂਗਰਸ ਦੇ ਦਫ਼ਤਰ ਦੇ ਵਿੱਚ। ਅੱਜ ਅਸੀਂ ਇੱਥੇ ਗੱਲ ਕਰਦੇ ਹਾਂ ਕਿ ਸਾਡੇ ਇਸ ਕਾਂਗਰਸ ਇਸ ਦਫ਼ਤਰ ਦੇ ਵਿੱਚ ਸਪੈਸ਼ਲ ਤੌਰ ਤੇ ਆਪਣੇ ਸੁਭਾਸ਼ ਭਾਰਗਵ ਜੀ ਜਿਹੜੇ ਇੱਥੇ ਪਹੁੰਚਣ ਵਾਲੇ ਨੇ ਕੁਝ ਟਾਈਮ ਦੇ ਵਿੱਚ, ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਂਗਰਸ ਆਗੂ ਨੇ, ਵਰਕਰ ਨੇ, ਸਾਰੇ ਉਹਨਾਂ ਦੀ ਵੇਟ ਕਰ ਰਹੇ ਨੇ। ਅੱਜ ਉਹਨਾਂ ਵੱਲੋਂ ਇੱਥੇ ਕੀ ਮੀਟਿੰਗ ਕੀਤੀ ਜਾਣੀ ਹੈ, ਉਹਦੀ ਸਾਰੀ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਤੱਕ ਸਾਂਝੀ ਕਰਾਂਗੇ। ਨਛੱਤਰ ਸਿੰਘ ਅਰਾਈਮਾਜ਼ਰਾ ਜੀ ਵੀ, ਉਹ ਵੀ ਇੱਥੇ ਸਾਰੇ ਪਹੁੰਚੇ ਹੋਏ ਨੇ ਔਰ ਬਾਕੀ ਸਾਡੇ ਜਿੰਨੇ ਵੀ ਵਰਕਰ ਹੈਗੇ ਨੇ ਕਾਂਗਰਸ ਪਾਰਟੀ ਦੇ, ਸਾਰੇ ਇੱਥੇ ਮੌਜੂਦ ਹੈਗੇ ਨੇ। ਸਾਰੀ ਜਾਣਕਾਰੀ ਜਿਹੜੀ ਉਹਨਾਂ ਤੋਂ ਲੈ ਕੇ ਤੁਹਾਡੇ ਤੱਕ ਸਾਂਝੀ ਕਰਾਂਗੇ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈਗਾ। ਤੁਸੀਂ ਪਾਤੜਾਂ ਦੇ ਵਿੱਚ ਪਹਿਲੀ ਵਾਰੀ ਸ਼ਾਇਦ ਪਹੁੰਚੇ ਹੈਗੇ ਤੇ ਅਸੀਂ ਤਹਿ ਦਿਲੋਂ ਆਪਣਾ ਸਵਾਗਤ ਕਰਦੇ ਹਾਂ ਤੁਹਾਡਾ। ਤੇ ਅੱਜ ਜਿਹੜੀ ਇੱਕ ਮੀਟਿੰਗ ਰੱਖੀ ਗਈ ਹੈ ਤੁਹਾਡੀ ਪਾਰਟੀ ਵੱਲੋਂ, ਸਾਰੇ ਪਤਵੰਤੇ ਸੱਜਣ ਇੱਥੇ ਪਹੁੰਚੇ ਹੋਏ ਆ, ਕੀ ਮੇਨ ਅੱਜ ਮਕਸਦ ਸੀ ਇਹਦਾ?
ਅੱਜ ਦੀ ਮੀਟਿੰਗ ਦਾ ਮੈਂ ਤੁਹਾਨੂੰ ਦੱਸਾਂ, ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਏ ਹੋ, ਜੀ ਆਇਆਂ ਨੂੰ, ਧੰਨਵਾਦ ਤੁਹਾਡਾ। ਔਰ ਮੈਂ ਗਣਤੰਤਰ ਦਿਵਸ ਦੀ ਤੁਹਾਨੂੰ ਸਾਰਿਆਂ ਨੂੰ ਹੀ ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਔਰ ਆਏ ਹੋਏ ਸਾਰੇ ਕਾਂਗਰਸ ਪਾਰਟੀ ਦੇ ਕਾਰਜਕਰਤਾਵਾਂ ਨੂੰ ਔਰ ਅਹੁਦੇਦਾਰਾਂ ਸਾਹਿਬਾਨ ਨੂੰ, ਸਾਰਿਆਂ ਨੂੰ ਮੈਂ ਵਧਾਈ ਦਿੰਦਾ। ਔਰ ਅੱਜ ਦਾ ਇੱਥੇ ਆਉਣ ਦਾ ਜਿਹੜਾ ਸਾਡਾ ਏਜੰਡਾ ਹੈ, ਉਹ ਹੈ ਕਾਂਗਰਸ ਸੇਵਾ ਦਲ ਨੇ, ਸਾਡੇ ਰਾਸ਼ਟਰੀ ਪ੍ਰਧਾਨ ਜਿਹੜੇ ਕਾਂਗਰਸ ਸੇਵਾ ਦਲ ਦੇ ਸ਼੍ਰੀ ਲਾਲਜੀ ਦੇਸਾਈ ਜੀ, ਉਹਨਾਂ ਨੇ AICC ਦੇ ਵਿੱਚ ਨੈਸ਼ਨਲ ਹਾਈ ਕਮਾਂਡ ਦੇ ਨਾਲ ਬੈਠ ਕੇ ਇੱਕ ਮੀਟਿੰਗ ਕਰਕੇ ਇੱਕ ਮੈਂਬਰਸ਼ਿਪ ਨੂੰ ਲੈ ਕੇ ਇੱਕ ਮਤਾ ਪਾਰਿਤ ਕੀਤਾ ਹੈ ਕਿ ਆਲ ਇੰਡੀਆ ਲੈਵਲ ਦੇ ਉੱਤੇ ਕਾਂਗਰਸ ਸੇਵਾ ਦਲ ਦੀ ਜਿਹੜੀ ਮੈਂਬਰਸ਼ਿਪ ਹੈ, ਉਹ ਸ਼ੁਰੂ ਕੀਤੀ ਜਾਵੇ। ਔਰ ਮੈਂਬਰਸ਼ਿਪ ਸ਼ੁਰੂ ਹੋ ਚੁੱਕੀ ਹੈ ਪੂਰੇ ਹਿੰਦੁਸਤਾਨ 'ਚ। ਪੰਜਾਬ ਦੇ ਵਿੱਚ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੈਂਬਰਸ਼ਿਪ ਨੂੰ ਸ਼ੁਰੂ ਕਰ ਰਹੇ ਹਾਂ। ਉਸੇ ਲੜੀ ਦੇ ਤਹਿਤ ਅੱਜ ਅਸੀਂ ਪਟਿਆਲਾ ਦਿਹਾਤੀ ਦੇ ਪ੍ਰਧਾਨ ਸਾਡੇ ਕੁਲਦੀਪ ਕੁਮਾਰ ਰਿੰਕੂ ਸ਼ਰਮਾ ਜੀ, ਜਿਹੜੇ ਸਾਡੇ ਪਟਿਆਲਾ ਦਿਹਾਤੀ ਦੇ ਕਾਂਗਰਸ ਸੇਵਾ ਦਲ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਵਿੱਚ ਔਰ ਅੱਜ ਜਿਹੜੇ ਅਰਾਈਮਾਜਰਾ ਜੀ, ਜਿਹੜੇ ਕੋਆਰਡੀਨੇਟਰ ਨੇ ਸਟੇਟ ਦੇ, ਉਹਨਾਂ ਦੇ ਦਫ਼ਤਰ ਵਿਖੇ ਇੱਥੇ ਉਹਨਾਂ ਨੇ ਇੱਕ ਮੀਟਿੰਗ ਰੱਖੀ ਹੈ। ਤੋਂ ਕਾਂਗਰਸ ਸੇਵਾ ਦਲ ਦੀ ਮੈਂਬਰਸ਼ਿਪ ਨੂੰ ਲੈ ਕੇ ਔਰ ਜਿਹੜੇ ਸਾਡੇ ਪਾਰਟੀ ਦੇ ਨਵੇਂ ਅਹੁਦੇਦਾਰ ਬਣੇ ਆ, ਬਲਾਕ ਪ੍ਰਧਾਨ ਬਣੇ ਆ, ਕੋਈ ਇੰਚਾਰਜ ਲੱਗੇ ਨੇ, ਉਹਨਾਂ ਨੂੰ ਅੱਜ ਨਿਯੁਕਤੀ ਪੱਤਰ ਦੇ ਕੇ ਇੱਥੇ ਅਸੀਂ ਸਨਮਾਨਿਤ ਕਰਨ ਲਈ ਆਏ ਹਾਂ। ਇਹੀ ਅੱਜ ਦਾ ਮੁੱਖ ਏਜੰਡਾ ਹੈ।
ਇਹ ਫਾਰਮ ਜਿਹੜੇ ਭਰੇ ਜਾਣੇ ਆ, ਇਹ ਹਰ ਇੱਕ ਕੋਈ ਨਾਗਰਿਕ ਭਰ ਸਕਦਾ ਹੈ, ਮੈਂਬਰਸ਼ਿਪ ਲੈ ਸਕਦਾ?
ਹਾਂ, ਦੇਖੋ, ਕਾਂਗਰਸ ਪਾਰਟੀ ਦੇਸ਼ ਦੀ ਉਹ ਪਾਰਟੀ ਹੈ, ਉਹ ਜਮਾਤ ਹੈ। ਅਸਲ ਦੇ ਵਿੱਚ ਕਾਂਗਰਸ ਨੂੰ ਪਾਰਟੀ ਮੈਂ ਨਹੀਂ ਕਹਿ ਸਕਦਾ, ਮੈਂ ਪਾਰਟੀ ਨਾ ਕਹਿ ਕੇ ਮੈਂ ਇਹ ਕਹੂੰਗਾ ਕਿ ਇੱਕ ਸੋਚ ਹੈ। ਉਹ ਸੋਚ ਜਿਸ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਦੇਸ਼ ਨੂੰ ਆਜ਼ਾਦੀ ਦੀ ਲੜਾਈ ਦੇ ਵਿੱਚ ਆਜ਼ਾਦ ਕਰਾ ਕੇ ਗੋਰਿਆਂ ਨੂੰ ਇੱਥੋਂ ਭਜਾਇਆ। ਔਰ ਇਸੇ ਦੇ ਲਈ ਕਾਂਗਰਸ ਸੇਵਾ ਦਲ ਨੇ ਇੱਕ ਨਾਅਰਾ ਦਿੱਤਾ ਸੀ ਕਿ "पहले लड़े थे गोरों से, अब लड़ेंगे चोरों से।" ਪਹਿਲੇ ਗੋਰਿਆਂ ਨਾਲ ਲੜ ਕੇ ਗੋਰਿਆਂ ਨੂੰ ਭਜਾਇਆ, ਹੁਣ ਜਿਹੜੇ ਆ ਦਿੱਲੀ ਦੀ ਗੱਦੀ ਦੇ ਉੱਤੇ ਜਿਹੜੇ ਚੋਰ ਬੈਠ ਗਏ, ਉਹਨਾਂ ਚੋਰਾਂ ਨੂੰ ਭਜਾਉਣ ਲਈ ਕਾਂਗਰਸ ਸੇਵਾ ਦਲ ਨੇ ਨਾਅਰਾ ਦਿੱਤਾ ਕਿ "पहले लड़े थे गोरों से, अब लड़ेंगे चोरों से।" ਤੋ ਇਹ ਕਾਂਗਰਸ ਪਾਰਟੀ ਦੀ ਆਈਡੀਓਲੋਜੀ ਨੂੰ, ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨੂੰ ਲੋਕਾਂ ਦੇ ਵਿੱਚ ਲਿਜਾਣ ਵਾਸਤੇ ਕਾਂਗਰਸ ਸੇਵਾ ਦਲ ਨੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਮੈਂਬਰਸ਼ਿਪ ਜਿਹੜੀ ਆ ਉਹ ਡਰਾਈਵ ਕਰਨ ਲਈ ਸਾਨੂੰ ਡਿਊਟੀ ਲਾਈ ਹੈ। ਔਰ ਮੈਂ ਐਜ ਏ ਸਟੇਟ ਪ੍ਰੈਜ਼ੀਡੈਂਟ ਕਾਂਗਰਸ ਸੇਵਾ ਦਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਲੜੀਵਾਰ ਹਰ ਜ਼ਿਲ੍ਹੇ 'ਚ ਜਾ ਕੇ ਅਸੀਂ ਇਸ ਮੈਂਬਰਸ਼ਿਪ ਨੂੰ ਮਨਾ ਰਹੇ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਬੈਨੀਫਿਟ ਵੀ ਯਾਨੀ ਕਿ ਮਿਲੇਗਾ ਲੋਕਾਂ ਨੂੰ?
100% ਬਣੇਗਾ, ਕਿਉਂਕਿ ਕਾਂਗਰਸ ਸੇਵਾ ਦਲ ਦੀ ਜਿਹੜੀ ਮੈਂਬਰਸ਼ਿਪ ਹੈ ਜਦੋਂ ਵਧੂਗੀ, ਪਾਰਟੀ ਦਾ ਪਰਿਵਾਰ ਵੱਡਾ ਹੁੰਦਾ ਹੈ ਤਾਂ ਓਬਵੀਅਸਲੀ ਉਹਦਾ ਫਾਇਦਾ ਪਰਿਵਾਰ ਨੂੰ ਹੁੰਦਾ। ਜੇ ਪਰਿਵਾਰ ਵੱਡਾ ਹੋਏਗਾ, ਮੈਂਬਰ ਵਧਣਗੇ, ਪਾਰਟੀ ਤਗੜੀ ਹੋ ਕੇ ਇਲੈਕਸ਼ਨ ਲੜੇਗੀ, ਬੂਥਾਂ ਦੇ ਉੱਤੇ ਇਲੈਕਸ਼ਨ ਦੇ ਵਿੱਚ ਕੰਪੇਨ ਕਰਨ ਵਿੱਚ ਪਾਰਟੀ ਦਾ ਸਹਿਯੋਗ ਕਰੇਗੀ।
ਅੱਜ ਤੁਸੀਂ ਇੱਥੇ ਪਹੁੰਚੇ, ਇਸ ਮੀਟਿੰਗ ਦੇ ਦੌਰਾਨ ਜਿਹੜੀ ਕਿ ਕੁਝ ਗੱਲਾਂ ਮੈਨੂੰ ਇੱਦਾਂ ਦੀਆਂ ਲੱਗੀਆਂ ਹੈਗੀਆਂ ਕਿ ਜਿਹੜੇ ਤੁਹਾਡੇ ਵਰਕਰ ਹੈਗੇ ਨੇ, ਥੋੜ੍ਹਾ ਜਿਹਾ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੁਛ ਗਿਲਾ ਸ਼ਿਕਵਾ ਜ਼ਰੂਰ ਹੈਗਾ ਆ, ਜਾਂ ਆਪਾਂ ਡਬਲ ਪਾਰਟੀਆਂ ਨੂੰ ਲਾ ਕੇ ਲਾ ਲਈਏ ਵੀ ਦੋ ਜਿਹੜੀ ਧੜੇਬੰਦੀ ਨੂੰ ਲੈ ਕੇ ਆਪਾਂ ਕਿਹਾ ਕਿ ਗੱਲ ਹਲਕੇ ਸ਼ੁਤਰਾਣੇ ਦੇ ਵਿੱਚ ਜਿਹੜੀ ਕੀਤੀ ਜਾ ਰਹੀ, ਉਹਦੇ ਬਾਰੇ ਥੋੜ੍ਹਾ ਜਿਹਾ ਆਪਣਾ ਤੁਸੀਂ ਵਿਚਾਰ ਦੇਣਾ ਚਾਹੋਗੇ?
ਦੇਖੋ, ਜਦੋਂ ਪਰਿਵਾਰ ਵੱਡਾ ਹੋ ਜਾਂਦਾ ਨਾ, ਤੇ ਜਿੱਥੇ ਚਾਰ ਭਾਂਡੇ ਹੁੰਦੇ ਉੱਥੇ ਖੜਕਦੇ ਵੀ ਆ। ਜਿੱਦਾਂ ਜਿੱਦਾਂ ਪਰਿਵਾਰ ਵੱਡੇ ਹੁੰਦੇ ਆ ਤੇ ਪਰਿਵਾਰਾਂ ਦੇ ਵਿੱਚ ਆਪਣੇ ਆਪਣੇ ਹੱਕਾਂ ਨੂੰ ਲੈ ਕੇ, ਆਪਣੀ ਆਪਣੀ ਗੱਲ ਨੂੰ ਲੈ ਕੇ ਪਰਿਵਾਰ ਦੇ ਵਿੱਚ ਹਰ ਬੰਦੇ ਦੀ ਮੰਗ ਰੱਖਣਾ ਕੋਈ ਗੁਨਾਹ ਨਹੀਂ ਹੈਗਾ। ਜੇ ਪਰਿਵਾਰ ਦੇ ਵਿੱਚ ਪਹਿਲਾਂ ਇੱਕ ਬੰਦਾ ਹੁੰਦਾ ਆ, ਉਹਦੇ ਅਗਾਂਹ ਚਾਰ ਮੁੰਡੇ ਹੋ ਜਾਂਦੇ ਆ, ਉਹ ਚਾਰ ਮੁੰਡੇ ਹੋ ਗਏ, ਚਾਰੇ ਕਹਿੰਦੇ ਜੀ ਬਾਪੂ ਨੇ ਇਹਨੂੰ ਵੱਧ ਦੇ ਦਿੱਤਾ, ਮੈਨੂੰ ਘੱਟ ਦੇ ਦਿੱਤਾ। ਸੋ ਕੋਈ ਐਡਾ ਵੱਡਾ ਇਸ਼ੂ ਨਹੀਂ ਹੈ। ਪਰਿਵਾਰ ਦੇ ਵਿੱਚ ਜਿੱਥੇ ਜੇ ਅੱਜ ਪਾਰਟੀ ਦੇ ਵਿੱਚ, ਕਾਂਗਰਸ ਦੇ ਵਿੱਚ ਜੇ ਇਹ ਗੱਲ ਹੋ ਰਹੀ ਹੈ, it means ਕਿ ਪਾਰਟੀ ਦਾ ਗ੍ਰਾਫ ਉੱਪਰ ਜਾ ਰਿਹਾ, ਲੋਕ ਪਾਰਟੀ ਨੂੰ ਲਾਈਕ ਕਰ ਰਹੇ ਆ। ਲੋਕ ਜੇ ਲਾਈਕ ਕਰ ਰਹੇ ਆ ਤਾਂ ਇਹ ਗੱਲਾਂ ਹੋ ਰਹੀਆਂ। ਸੋ ਇਹ ਪਰਿਵਾਰ ਦਾ ਆਪਣਾ ਇੱਕ ਮਸਲਾ ਆ, ਉਹ ਅਸੀਂ ਆਪਸ ਦੇ ਵਿੱਚ ਬੈਠ ਕੇ ਇਹਨੂੰ ਹੱਲ ਕਰ ਲੈਣਾ। ਕੋਈ ਲੜਾਈ ਜਾਂ ਕੋਈ ਝਗੜੇ ਵਾਲਾ ਇਸ਼ੂ ਨਹੀਂ ਹੈ।
ਜਲਦੀ ਚਿਹਰਾ ਆਏਗਾ, ਯਾਨੀ ਕਿ ਇੱਕ ਚਿਹਰਾ ਜਿਹੜਾ ਨਿਸ਼ਚਿਤ?
ਦੇਖੋ, ਚਿਹਰੇ ਦੀ ਗੱਲ ਇਹ ਆ ਕਿ ਕਾਂਗਰਸ ਪਾਰਟੀ ਕਿਸੇ ਵਿਅਕਤੀ ਦੀ ਪਾਰਟੀ ਨਹੀਂ ਹੈ, ਕਿਸੇ ਵਿਅਕਤੀ ਦੀ ਇਹ ਕੋਈ ਬਪੋਤੀ ਨਹੀਂ ਹੈ, ਕੋਈ ਜਾਇਦਾਦ ਨਹੀਂ ਹੈ। ਇਹ ਇੱਕ ਸੰਗਠਨ ਹੈ, ਪਰਿਵਾਰ ਹੈ, ਸੋਚ ਹੈ। ਇੱਥੇ ਫੈਸਲੇ ਜਿਹੜੇ ਆ ਉਹ ਹਾਈ ਕਮਾਂਡ ਲੈਂਦੀ ਹੈ। ਹਾਈ ਕਮਾਂਡ ਜੋ ਆਦੇਸ਼ ਦੇਵੇਗੀ, ਕੋਈ ਵੀ ਚੀਜ਼ ਦੀ ਡਿਮਾਂਡ ਕਰਨਾ ਮੇਰਾ ਵੀ ਅਧਿਕਾਰ ਹੈ, ਇਹਨਾਂ ਦਾ ਵੀ ਬਰਾਬਰ ਅਧਿਕਾਰ ਹੈ, ਇਹਨਾਂ ਦਾ ਵੀ ਹੈ, ਸਾਰਿਆਂ ਦਾ ਅਧਿਕਾਰ ਹੈ। ਡਿਮਾਂਡ ਕੋਈ ਵੀ ਕਰ ਸਕਦਾ, ਪਰ ਅਖੀਰਲਾ ਫੈਸਲਾ ਹਾਈ ਕਮਾਂਡ ਨੇ ਲੈਣਾ ਹੁੰਦਾ। ਹਾਈ ਕਮਾਂਡ ਜਿਹਦੇ ਤੇ ਆ ਕੇ ਹੱਥ ਰੱਖ ਦਊਗੀ, ਜਿਹਨੂੰ ਜੋ ਡਿਜ਼ਰਵਿੰਗ ਹੋਏਗਾ, ਔਰ ਉਹ 'ਤੇ ਬਕਾਇਦਾ ਕੋਈ ਇੱਦਾਂ ਨਹੀਂ ਹੁੰਦਾ ਵੀ ਇੱਦਾਂ ਲਿਆ ਕੇ ਤੇ ਖੜ੍ਹਾ ਕਰ ਦਿੱਤਾ।
ਉਹ ਬਕਾਇਦਾ ਪਤਾ ਨਹੀਂ ਕਿੰਨੀ ਵਾਰੀ ਉਹਦੇ ਸਰਵੇ ਹੁੰਦੇ ਆ, ਸਕਰੀਨਿੰਗ ਕਮੇਟੀ ਬੈਠਦੀ ਆ, ਪੀਏਸੀ ਬੈਠਦੀ ਆ, ਹੋਰ ਕਮੇਟੀਆਂ ਦੀ ਮੀਟਿੰਗਾਂ ਹੁੰਦੀਆਂ, ਫਿਰ ਜਾ ਕੇ ਉਹ ਪੂਰਾ ਛਾਨਣਾ ਲੱਗਦਾ, ਫਿਰ ਜਾ ਕੇ ਉਹ ਜਿਹੜਾ ਕੈਂਡੀਡੇਟ ਆ ਉਹ ਸਿਲੈਕਟ ਹੁੰਦਾ ਆ। ਜੋ ਡਿਜ਼ਰਵਿੰਗ ਹੋਏਗਾ, ਪਾਰਟੀ ਉਹਨੂੰ ਇੱਥੇ ਲਿਆਏਗੀ। ਕਿਸੇ ਦੇ ਹੱਕ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੁਠਾਰਾਘਾਤ ਨਹੀਂ ਕੀਤਾ ਜਾਊਗਾ, ਕਿਸੇ ਦਾ ਹੱਕ ਨਹੀਂ ਮਾਰਿਆ ਜਾਊਗਾ। ਡਿਜ਼ਰਵਿੰਗ ਕੈਂਡੀਡੇਟ ਨੂੰ ਲਿਆ ਕੇ ਸਾਡੀ ਸੋਚ ਇਹ ਆ ਕਿ ਜਿਹੜਾ 4 ਸਾਲ ਤੋਂ ਪੰਜਾਬ ਜਿਹੜਾ ਪਿਛੜ ਗਿਆ, ਪੰਜਾਬ ਪਿੱਛੇ ਚਲਾ ਗਿਆ, ਜਿਹੜਾ ਇਹ 4 ਸਾਲ ਤੋਂ ਲੋਕਾਂ ਨੂੰ ਝੂਠੇ ਲਾਰੇ ਲਾ ਕੇ, ਝੂਠ ਬੋਲ ਕੇ, ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ 'ਚ ਆਏ ਸੀ ਕਿ ਸਾਨੂੰ ਇੱਕ ਮੌਕਾ ਦੇ ਦਿਓ, ਅਸੀਂ ਪੰਜਾਬ ਨੂੰ ਚਮਨ ਬਣਾ ਦਿਆਂਗੇ। ਚਮਨ ਕੀ ਬਣਾਉਣਾ ਸੀ? ਅੱਜ ਪੰਜਾਬ ਦੇ ਵਿੱਚ ਜਾ ਕੇ ਦੇਖੋ ਤੁਸੀਂ ਹਾਲਾਤ ਕੀ ਨੇ। ਲੋਕ ਘਰਾਂ ਤੋਂ ਨਿਕਲਣ ਤੋਂ ਡਰਦੇ ਆ। 7 ਵਜੇ ਤੋਂ ਬਾਅਦ ਜੇ ਘਰ ਦਾ ਨਿਆਣਾ ਤੁਹਾਡਾ ਘਰ ਨਾ ਆਵੇ, ਔਰ ਖਾਸ ਕਰਕੇ ਜਿਹੜੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਕੋਈ ਸਾਡੀਆਂ ਬੱਚੀਆਂ ਜਿਹੜੀਆਂ ਕੋਈ ਕਿਸੇ ਐਜੂਕੇਸ਼ਨ ਲੈਵਲ ਤੇ ਕਿਤੇ ਬਾਹਰ ਕਿਤੇ ਗਈਆਂ ਹੋਣ ਜਾਂ ਕੰਮਕਾਰ ਦੇ ਧੰਦੇ 'ਚ ਕਿਤੇ ਆਪਣੇ ਡਿਊਟੀ ਤੇ ਗਈਆਂ ਹੋਣ, ਤੇ ਜੇ ਉਹ ਟਾਈਮ ਤੇ ਘਰ ਨਾ ਆਵੇ ਤੇ ਮਾਵਾਂ ਨੂੰ ਚਿੰਤਾ ਪੈ ਜਾਂਦੀ ਹੈ, ਮੇਰੀ ਧੀ ਨਹੀਂ ਆਈ, ਮੇਰਾ ਪੁੱਤ ਨਹੀਂ ਆਇਆ। ਇਹ ਹਾਲਾਤ ਨੇ ਪੰਜਾਬ ਦੇ। ਇਹਨਾਂ ਲੋਕਾਂ ਨੇ ਪੰਜਾਬ ਦਾ ਜੋ ਨੁਕਸਾਨ, ਮੈਂ ਸਮਝਦਾ ਕਿ ਅਗਰ 90 ਦਾ, 85 ਤੋਂ ਲੈ ਕੇ 90 92 ਤੱਕ ਦਾ ਦੌਰ ਅਸੀਂ ਸਾਰਿਆਂ ਨੇ ਦੇਖਿਆ ਹੈ। ਮੈਂ ਸਮਝਦਾ ਵਾਂ ਕਿ ਜੇ ਉਹਦੇ ਤੋਂ ਵੱਧ ਨੁਕਸਾਨ ਨਹੀਂ ਕੀਤਾ ਨਾ ਇਹਨਾਂ ਨੇ 4 ਸਾਲਾਂ 'ਚ, ਤੇ ਉਹ ਤੋਂ ਘੱਟ ਵੀ ਨਹੀਂ ਕੀਤਾ। ਅੱਜ ਹਾਲਾਤ ਪੰਜਾਬ ਦੇ ਇੰਨੇ ਖਰਾਬ ਹੋ ਗਏ ਆ ਕਿ ਰੋਜ਼ ਕਿਤੇ ਨਾ ਕਿਤੇ ਤੁਹਾਨੂੰ ਕਿਤੇ ਗੋਲੀ ਚੱਲਣ ਦੀ ਵਾਰਦਾਤ, ਲੁੱਟ ਖੋਹ ਦੀ ਵਾਰਦਾਤ, ਰੋਜ਼ ਕਿਤੇ ਨਾ ਕਿਤੇ ਕਤਲੋਗਾਰਤ ਹੁੰਦੀ ਹੈ, ਲੁੱਟ ਖੋਹ ਹੁੰਦੀ ਹੈ ਸ਼ਰੇਆਮ। ਈਵਨ then ਕਿ ਆਮ ਇਨਸਾਨ ਦੀ ਗੱਲ ਛੱਡੋ, ਖੁਦ ਜਿਹੜੇ ਪ੍ਰਸ਼ਾਸਨ ਦੇ ਲੋਕ ਆ ਉਹ ਤੱਕ ਸੁਰੱਖਿਅਤ ਨਹੀਂ ਹੈਗੇ। ਸੋ ਇਹਨਾਂ ਲੋਕਾਂ ਤੋਂ ਬਚਣ ਵਾਸਤੇ ਲੋਕਾਂ ਕੋਲ, ਪੰਜਾਬ ਦੇ ਲੋਕ ਮੰਨਦੇ ਆ ਕਿ ਸਾਡੇ ਤੋਂ ਗਲਤੀ ਹੋਈ ਆ ਔਰ ਉਹ ਆਪਣੀ ਗਲਤੀ ਨੂੰ ਸੁਧਾਰਨ ਲਈ ਤਿਆਰ ਬੈਠੇ ਆ। ਕਾਂਗਰਸ ਪਾਰਟੀ ਨੂੰ ਲੋਕ ਵੋਟਾਂ ਪਾਉਣ ਲਈ ਤਿਆਰ ਬੈਠੇ ਆ ਔਰ ਇਸ ਲਈ ਕਾਂਗਰਸ ਪਾਰਟੀ ਪੂਰੀ ਤਰ੍ਹਾਂ ਤਿਆਰ ਹੈ ਔਰ ਜੋ ਫੈਸਲੇ ਹੋਣਗੇ ਉਹ ਹਾਈ ਕਮਾਂਡ ਸਾਰਿਆਂ ਨੂੰ ਨਾਲ ਲੈ ਕੇ, ਸਾਰਿਆਂ ਦੇ ਨਾਲ ਬਿਠਾ ਕੇ, ਗਿਲੇ ਸ਼ਿਕਵੇ ਕਿਸੇ ਦੇ ਪਰਿਵਾਰਾਂ 'ਚ ਹੋ ਸਕਦੇ, ਉਹਨਾਂ ਨੂੰ ਦੂਰ ਕਰ, ਜੋ ਡਿਜ਼ਰਵਿੰਗ ਹੋਏਗਾ ਉਹਦੇ ਤਹਿਤ ਫੈਸਲਾ ਹੋਊਗਾ।
ਹਾਂਜੀ ਨਛੱਤਰ ਜੀ, ਕੀ ਕਹਿਣਾ ਚਾਹੋਗੇ? ਸੁਭਾਸ਼ ਜੀ ਆਪਣੇ ਅੱਜ ਪਾਤੜਾਂ ਹਲਕੇ ਦੇ, ਪਾਤੜਾਂ ਆਪਣਾ ਹਲਕਾ ਸ਼ੁਤਰਾਣੇ ਦੇ ਵਿੱਚ ਪਹੁੰਚੇ ਹੋਏ ਨੇ ਔਰ ਸਪੈਸ਼ਲ ਜਿਹੜੀ ਮੈਂਬਰਸ਼ਿਪ ਨੂੰ ਲੈ ਕੇ ਅੱਜ ਇੱਥੇ ਜਿਹੜੀ ਇੱਕ ਮੀਟਿੰਗ ਵੀ ਕੀਤੀ ਗਈ ਹੈ ਔਰ ਕਿੰਨਾ ਕੁ ਸਹਿਯੋਗ ਇਹਨਾਂ ਨੂੰ ਤੁਸੀਂ ਦੇਣ ਜਾ ਰਹੇ, ਫਿਰ ਆਪਣੇ ਕਿੰਨੇ ਕੁ ਮੈਂਬਰਸ਼ਿਪ ਦੇ ਜਿਹੜੇ ਕਿ ਫਾਰਮ ਹੁਣ ਭਰੇ ਜਾਣੇ ਆ?
ਪਹਿਲਾਂ ਤਾਂ ਤੁਹਾਡਾ ਇੱਥੇ ਪੁੱਜਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸੁਭਾਸ਼ ਭਾਰਗਵ ਜੀ, ਸਟੇਟ ਪ੍ਰੈਜ਼ੀਡੈਂਟ ਕਾਂਗਰਸ ਸੇਵਾ ਦਲ ਦੇ, ਇੱਥੇ ਪਹੁੰਚੇ ਨੇ। ਇਹਨਾਂ ਨੇ ਤੁਹਾਨੂੰ ਸਾਰਿਆਂ ਨੂੰ, ਵਰਕਰਾਂ ਨੂੰ, ਸਾਰਿਆਂ ਨੂੰ ਦੱਸਿਆ ਵੀ ਕਾਂਗਰਸ ਨੂੰ ਕਿਵੇਂ ਮਜ਼ਬੂਤ ਕਰਨਾ ਤੇ ਬੀਜੇਪੀ ਔਰ ਕਿਵੇਂ ਆਮ ਆਦਮੀ ਲੁੱਟ ਖਸੁੱਟ ਕੀਤੀ ਹੋਈ ਹੈ ਨਾ। ਕਿ ਆਪਾਂ ਦਿਨ ਦਿਹਾੜੇ ਸਵੇਰੇ ਅਖਬਾਰ ਪੜ੍ਹਦੇ ਹਾਂ, ਹੈ ਨਾ, ਵੀ ਕੀ ਹੁੰਦਾ, ਰੋਜ਼ ਲੁੱਟਾਂ ਖੋਹਾਂ, ਜਿਹੜੇ ਵੱਡੇ ਵੱਡੇ ਘਰਾਣੇ ਨੇ ਉਹੀ ਨਹੀਂ ਬਚ ਰਹੇ, ਹੈ ਨਾ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਲੁੱਟਾਂ ਹੋ ਰਹੀਆਂ ਨੇ, ਹੈ ਨਾ। ਆਮ ਵਰਕਰ ਹੈ ਜਿਹੜਾ ਗਰੀਬ ਵਰਕਰ ਹੈ, ਉਹਦਾ ਕੀ ਹਾਲ ਹੋਊਗਾ? ਕਾਂਗਰਸ ਪਾਰਟੀ ਸਾਡੀ ਇੱਕੋ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੇ ਸਾਰੇ ਧਰਮਾਂ ਨੂੰ, ਸਾਰੇ ਨਸਲਾਂ ਨੂੰ, ਸਾਰੇ ਨੂੰ ਉਹਨਾਂ ਦੀ ਆਈਡੀਓਲੋਜੀ ਤੇ ਚੱਲਦੀ ਹੈ ਆਪਦੀ, ਤੇ ਉਹਦੀ ਕੋਈ ਇਹ ਨਹੀਂ ਵੀ ਹਿੰਦੂ ਨੂੰ ਸਿੱਖ ਨਾਲ ਲੜਾ ਦਿਓ, ਸਿੱਖ ਨੂੰ ਉਹਦੇ ਨਾਲ ਲੜਾ ਦਿਓ। ਸਾਡੇ ਕਾਂਗਰਸ ਸੇਵਾ ਦਲ ਕਨੀਓ ਅਸੀਂ ਭਰਤੀ ਦਾ ਆਗਾਜ਼ ਕਰ ਰਹੇ ਹਾਂ ਪੂਰੇ ਜ਼ੋਰ ਨਾਲ। ਅਸੀਂ ਆਪਦੇ ਸ਼ਤਰਾਣੇ ਚੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਪ੍ਰਧਾਨ ਜੀ ਨੂੰ, ਪ੍ਰੈਜ਼ੀਡੈਂਟ ਨੂੰ, ਵੀ ਅਸੀਂ ਨਾਲ ਲੱਗ ਕੇ, ਸਾਡੇ ਕੁਲਦੀਪ ਰਿੰਕੂ ਜੀ ਸਟੇਟ ਦੇ, ਸਾਡੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਵੱਧ ਤੋਂ ਵੱਧ ਭਰਤੀ ਕਰਾਂਗੇ ਤਾਂ ਜੋ ਕਾਂਗਰਸ ਨੂੰ ਗਰਾਊਂਡ ਲੈਵਲ ਤੇ ਮਜ਼ਬੂਤ ਕੀਤਾ ਜਾ ਸਕੇ। ਜਿਹੜੀ ਸਾਡੀ ਇਹ ਕਾਂਗਰਸ ਸੇਵਾ ਦਲ ਹੈ, ਇਹ ਇੱਕ ਕਾਂਗਰਸ ਦੀ ਰੀੜ੍ਹ ਦੀ ਹੱਡੀ ਹੈ। ਜੇ ਸਾਡੀ ਇਹ ਮਜ਼ਬੂਤ ਹੋਊਗੀ, ਅਸੀਂ ਵੱਧ ਤੋਂ ਵੱਧ ਇੱਥੇ ਮੰਨ ਲਓ ਮੈਂਬਰਸ਼ਿਪ ਦੇਵਾਂਗੇ ਤਾਂ ਸਾਡੀ ਕਾਂਗਰਸ ਮਜ਼ਬੂਤ ਹੋਊਗੀ। ਆਉਣ ਵਾਲੇ ਸਮੇਂ 'ਚ ਅਸੀਂ ਵੱਧ ਚੜ੍ਹ ਕੇ ਪੂਰਾ ਜੋਸ਼ ਨਾਲ ਪੂਰੀ ਮੈਂਬਰਸ਼ਿਪ ਕਰਾਂਗੇ।
ਧੰਨਵਾਦ।
ਇੱਧਰ ਦੇਖੋ ਜੀ।